ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਨਵੇਂ ਵਲੌਗ 'ਚ। ਵਲੌਗ 44 ਆ ਆਪਣਾ ਨਾ, 44 ਵਲੌਗ 'ਚ ਜੀ। ਤੇ ਹੁਣ ਆ ਮੁੰਡੇ ਕਹਿੰਦੇ ਟਲਦੇ ਨਹੀਂ, ਕਹਿੰਦੇ ਪੀਜ਼ਾ ਖਾ ਕੇ ਆਉਣਾ ਜੀ ਮਲੌਦ। ਓਏ ਸੱਚ ਅੰਗਦ ਕਿੱਥੇ ਆ? ਹੈਂ? ਹਲੇ ਵੀ ਬੰਦੇ ਇਕੱਠੇ ਕਰਦੇ ਫਿਰਦੇ ਆ ਜੀ ਅਸੀਂ। ਇੱਥੇ ਰੌਲਾ ਪਿਆ ਹੋਇਆ, ਪਤਾ ਨਹੀਂ ਕਾਹਦਾ ਰੌਲਾ ਪਿਆ ਹੋਇਆ। ਚੱਲ।
ਜਸ਼ਨ ਨੂੰ ਲੈਣਾ।
ਅੱਛਾ, ਠੀਕ ਆ।
ਬਹਿ ਜਾ, ਬਹਿ ਜਾ, ਬਹਿ ਜਾ।
ਆ ਜਸ਼ਨ, ਹੁਣ ਜਸ਼ਨ ਵੀ ਨਾਲ ਆ ਗਿਆ ਜੀ ਸਾਡੇ। ਹੋ ਬਈ ਜਸ਼ਨ, ਕੱਲ੍ਹ ਕੀ ਚੱਕਰ ਪੈ ਗਿਆ ਸੀ? ਕੱਲ੍ਹ ਕੀ ਚੱਕਰ ਪੈ ਗਿਆ ਸੀ?
ਕੁਛ ਨਹੀਂ ਹੋਇਆ, ਤਾਂ ਲੜਾਈ। ਉਹ ਅੱਜ ਦੀ ਗੱਲ ਕਰ ਲਓ, ਕੱਲ੍ਹ ਦੀ ਛੱਡੋ ਤੁਸੀਂ।
ਆ ਹੁਣ ਕੀ ਗੱਲ ਹੋ ਗਈ? ਮੈਂ ਤਾਂ ਹੀ ਉਹ ਪਹਿਲਾਂ ਮੈਂ ਗੱਡੀ ਲੈ ਕੇ
ਓਏ ਯਾਰ। ਆਹ ਦੇਖੋ ਜੀ, ਇੱਧਰ ਗੱਗਾ ਵੀ, ਗੱਗਾ ਜੀ ਵੀ ਆ ਗਏ।
ਕਿਹਨੇ ਕੁੱਟਿਆ?
ਗੇਟ ਖੋਲ ਲਾ ਫਿਰ।
ਕਿਹਨੇ ਕੁੱਟਿਆ? ਆ ਖੜਾ ਜਿਹੜਾ।
ਇਹ ਨਹੀਂ ਕੁੱਟਣਾ, ਇਹ ਨਹੀਂ ਕੁੱਟੇ ਗੋਲਡੀ।
ਆ ਇੱਧਰ ਗੱਗਾ ਜੀ ਆ ਗਏ।
ਉਹ ਵੀ ਲੈ ਕੇ ਆਣਾ।
ਉਹ ਲਿਆ ਬੋਏ, ਉਹ ਸੱਦ ਉਹਨੂੰ।
ਇਹ ਆ ਹੋਏ।
ਅੱਜ ਅਸੀਂ ਚੱਲੇ ਆ ਮਲੌਦ ਜੀ ਪੀਜ਼ੇ ਖਾਣ। ਛਿਆੜ ਤੋਂ ਗੱਡੀਆਂ ਰਵਾਨਾ ਹੋ ਚੁੱਕੀਆਂ ਨੇ।
ਇੱਕ ਮੂਹਰੇ ਜਾਂਦੀ ਜੀ, ਇੱਕ
ਰੌਸੀਆਣੇ ਪਹੁੰਚ ਚੁੱਕੇ ਆ ਜੀ। ਬਸ 10 ਕੁ ਮਿੰਟਾਂ ਨੂੰ ਅਸੀਂ ਮਲੌਦ।
ਇਹ ਤਾਂ ਆਪਣੇ ਚਾਚੇ ਦੀ ਆ, ਇਹ ਤਾਂ ਪਿੰਦਰ ਚਾਚੇ ਦੀ ਆ।
ਓਏ ਆ ਜਾਓ, ਲੈ ਆਓ, ਲੈ ਆਓ, ਅੱਗੇ ਲੈ ਆਓ।
ਅੱਜ ਉਹਦੇ ਨਾਲ ਦੀ ਕੈਮਰੇ ਵਾਲੇ ਨਾਲ ਠੇਕਾ ਹੀ ਕਰ ਲਿਆ ਇਹਨੇ ਪੀਜ਼ਿਆਂ ਦਾ, ਕਿ ਨਹੀਂ ਅੱਗੇ?
ਹਾਂਜੀ ਹਾਂ।
ਹੋਰ ਜੀ, ਤੁਸੀਂ ਕੁਛ ਕਹਿਣਾ ਚਾਹੋਗੇ?
ਬਹੁਤ ਵਧੀਆ ਜੀ, ਪੀਜ਼ੇ ਖਾਣ ਚੱਲੇ ਆ ਮਲੌਦ। ਗੱਡੀ ਰੌਸੀਆਣੇ ਪਹੁੰਚ ਗਈ, ਰੱਬ ਰੱਬ ਕਰਦੇ ਬੈਠੇ ਆ ਜੀ।
ਡਰਾਈਵਰ ਕੱਬਾ ਹੀ ਆ ਜੀ ਅੱਜ।
ਡਰਾਈਵਰ ਕੱਬਾ ਹੀ ਆ ਜੀ।
ਡਰਾਈਵਰ ਦਾ ਮੂੰਹ ਦਿਖਾ।
ਮੂੰਹ ਨਾ ਦਿਖਾਇਓ ਜੀ, ਲਾਈਟ ਤੋਂ ਬਿਨਾਂ ਨਾ ਦਿਖਾਇਓ।
ਕੋਈ ਨਹੀਂ।
ਉਹ ਮਜ਼ਾਕ ਕਰਦਾ, ਸੀਰੀਅਸ ਫਨੀ ਲਾ ਦੇਵੇ ਥੱਲੇ ਗੱਡੀ।
ਫਨੀ ਗੱਲਾਂ ਨੇ,
ਤੁਹਾਨੂੰ ਹੀ ਮਲੌਦ ਜਾ ਕੇ ਦਿਖਾਉਂਦੇ ਆ ਜੀ ਉੱਥੇ।
ਬ੍ਰੇਕ ਮਾਰ ਮਾਰ ਗੱਡੀ ਚੱਲ ਰਹੀ ਆ।
ਕੀ ਹੋ ਗਿਆ?
ਟੈਨਸ਼ਨ ਨਹੀਂ ਲੈਣੀ।
ਬੰਦ ਕਰ ਦੇ ਇਹਨੂੰ।
ਭੱਟੀ ਦਾ ਮੂੰਹ ਤਾਂ ਦਿਖਾ ਦੇ।
ਉਹ
ਉੱਥੇ ਆ ਕੇ ਦਿਖਾ।
ਇੰਦਰਪ੍ਰੀਤ ਸਿੰਘ ਭੱਟੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਸਬਸਕ੍ਰਾਈਬ ਜੋ ਵੀ ਵੀਰੇ ਨੇਗੇ, ਸਾਰਿਆਂ ਨੂੰ ਦਿਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਫਤਿਹ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ, ਅੱਜ ਸੰਗਤਾਂ ਚੱਲੀਆਂ ਨੇ ਪੀਜ਼ਾ ਖਾਣ।
ਮੂਹਰੇ ਦੀਂਹਦਾ ਨਹੀਂ ਕੁਛ।
ਸੰਗਤਾਂ ਕਹਿੰਦੀਆਂ ਵੀ ਭਾਈ ਸਾਹਿਬ ਕੱਲ੍ਹ ਰਾਤ ਨੂੰ 8 ਵਜੇ ਕਹਿੰਦੀਆਂ ਵੀ ਪੀਜ਼ੇ ਖਾਣੇ ਨੇ, ਪਰ ਧੁੰਦ ਬਹੁਤ ਸੀ, ਇਸ ਕਰਕੇ ਅਸੀਂ ਅੱਜ ਪਲਾਨ ਬਣਾਇਆ। ਧੁੰਦ ਥੋੜ੍ਹੀ ਆ, ਮੌਸਮ ਦੇਖ ਲਿਆ ਧਾਮੂ ਵਲੌਗਸ ਵਾਲੇ ਸਾਡੇ ਵੱਡੇ ਵੀਰ ਨੇ।
ਮੌਸਮ ਓਕੇ ਆ।
ਮੌਸਮ ਓਕੇ ਐਨ ਪੂਰਾ। ਤੇ ਹੁਣ ਅਸੀਂ ਪੀਜ਼ਾ ਖਾਣ ਮਲੌਦ ਚੱਲੇ ਆ ਤੇ ਸਾਡੇ ਨਾਲ ਮੇਰਾ ਵੀਰ ਰਵਨੂਰ ਸਿੰਘ ਤੇ ਧਾਮੂ ਵਲੌਗਸ ਇਲੈਕਟ੍ਰੀਕਲ ਇਕਵਿਪਮੈਂਟਸ ਵਾਲੇ ਸਾਡੇ ਗਗਨਦੀਪ ਸਿੰਘ, ਉਹਨਾਂ ਦੇ ਬ੍ਰਦਰ ਤਰਸੇਮ ਜੱਸੜ ਜੀ ਨੇ ਤੇ ਨਾਲ ਇੱਕ ਸਾਡੇ ਦਿਲਾਂ ਦੀ ਆਵਾਜ਼, ਦਿਲਾਂ ਦੀ ਧੜਕਣ, ਖੂਬਸੂਰਤ, ਜੋ ਕਿ ਆਪਣੀ ਕਲਾ ਨੂੰ ਬਚਾ ਕੇ ਰੱਖਦੇ ਨੇ, ਪੁਰਾਣੇ ਗੀਤਕਾਰ ਜੋ ਕਿ ਕੇਸਟਾਂ ਵੀ ਸਾਂਭੀ ਰੱਖੇ ਨੇ, ਜਿਹੜਾ ਗੋਲ ਤਵੇ ਵਾਲੀਆਂ ਹੁੰਦੀਆਂ ਨੇ ਮੁੰਡਿਓ। ਸਾਡੇ ਜਸ਼ਨਪ੍ਰੀਤ ਸਿੰਘ ਦਿਖਾਓ ਪਹਿਲਾਂ ਜੀ, ਉਧਰ ਦਿਖਾਓ ਮਾੜਾ ਜਸ਼ਨਪ੍ਰੀਤ ਸਿੰਘ ਆ ਦੇ ਆ ਮੁੰਡਾ ਜੀ, ਇਹ ਜਸ਼ਨਦੀਪ ਸਿੰਘ। ਇਹ ਸੰਗਤ ਅੱਜ ਚੱਲੀ ਹੈ ਜੀ ਪੀਜ਼ੇ ਖਾਣ ਮਲੌਦ ਨੂੰ। ਅਸੀਂ ਪਹੁੰਚ ਗਏ ਹਾਂ ਪਿੰਡ ਗੋਸਲ। ਅੱਗੇ ਤੁਹਾਨੂੰ ਹੁਣ ਪੀਜ਼ੇ ਉੱਥੇ ਖਾਂਦੀ ਲੰਗੌੜ ਦਿਖਾਵਾਂਗੇ ਜੀ। ਅੱਜ ਕਈਆਂ ਨੇ ਅੱਜ ਪਹਿਲੀ ਵਾਰ ਪੀਜ਼ਾ ਦੇਖਣਾ। ਤੁਸੀਂ ਕੱਲ੍ਹ ਵਾਲੇ ਵਲੌਗ 'ਚ ਦੇਖਿਆ ਹੀ ਹੈ ਵੀ ਕਈ ਸਬਜ਼ੀ ਦਾਲ ਹੀ ਦੱਸੀ ਗਏ ਨੇ, ਜਿਹੜੀ ਟੌਪਿੰਗ ਪੈਂਦੀ ਹੁੰਦੀ ਆ ਉੱਤੇ। ਤੇ ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਾਉਂਦੇ ਆ। ਬਸ ਕਰਾ ਦਿਓ ਗੱਲ ਜੀ। ਜਲਦ ਤੋਂ ਜਲਦ, ਜਲਦ ਨੂੰ ਅੱਜ ਚਾਈਨਾ ਚੱਲੇ ਆ।
ਪਹੁੰਚ ਗਏ ਜੀ ਮਲੌਦ ਅਸੀਂ। ਇੱਧਰ ਡਰਾਈਵਰ ਸਾਹਿਬ ਦੀ ਡਰਾਈਵਰੀ ਦੇਖੋ ਇੱਧਰ, ਆਹ ਕਿੱਥੇ ਲਾਤਾ?
ਓ ਹੌਲੀ ਹੌਲੀ।
ਲਾਤੀ
ਲੈ।
ਕਹਿੰਦੇ ਗੱਡੀ, ਕਹਿੰਦੇ ਲੱਗੀ, ਕਹਿੰਦੇ ਨਾਲ ਮਾੜੀ ਜੀ।
ਨੰਬਰ ਪਲੇਟ ਹੀ ਲੱਗੀ ਆ।
ਨੰਬਰ ਹੀ ਲੱਗਿਆ, ਖੜਕਾ ਹੋਇਆ, ਖੜਕਾ ਤਾਂ ਹੋਇਆ ਨੂਰ।
ਨੰਬਰ ਪਲੇਟ ਸਿੱਧੀ ਕਰਤੀ ਨੇ।
ਸਹੀ ਤਾਂ ਖੜੀ ਆ।
ਹੁਣ ਚੱਲੇ ਜੀ ਫੂਡ ਕਿੰਗ ਵਾਲੇ ਦੇ ਆਣਾ ਕਿ ਲੈਣ ਵਾਲੇ ਦੇ?
ਕਿੰਗ ਵਾਲੇ ਦੇ।
ਵੱਧ ਗਈ ਤੇ ਗੱਡੀ।
ਓਏ ਉਹ ਵੀ।
ਉਹ ਗੱਡੀ ਦਿਖਾ ਮੂਹਰੋਂ ਗੱਡੀ।
ਉੱਥੇ ਕਰ ਲਈ ਉਹਨਾਂ ਦੇ ਬਾਥਰੂਮ।
ਉਹ ਥੱਲੋਂ ਬੰਪ।
ਪਤਾ ਕੀ ਕਰੋ ਤੁਸੀਂ, ਮੇਰੇ ਮੂਹਰੇ ਹੋ ਜਾਓ ਤੁਸੀਂ, ਬਸ ਤੂੰ ਮੈਂ ਮੂਹਰੇ ਕਹਿ ਯਾਰ ਵੀਰ ਜੀ ਆ ਰਹੇ ਨੇ, ਵਿੱਚੋਂ ਐਂਟਰੀ ਦਊ, ਵਿੱਚੋਂ ਐ ਐਂਟਰੀ ਦਊ ਮੈਂ। 100 ਰੁਪਏ ਪੀਜ਼ਾ ਖਾਣਾ ਕਦੇ ਬਾਈ?
ਹਾਂਜੀ ਹਾਂਜੀ।
ਕਦੇ ਦੇਖਿਆ ਹੋ ਤੁਸੀਂ?
ਹਾਂ, ਬਹੁਤ।
ਹੈਂ?
ਮੈਂ ਹੁਣੀ ਖਾ ਕੇ ਆਇਆ, ਮੈਂ ਤੇ ਧਰਮੀ।
ਕਦੇ ਖਾ ਕੇ ਆਏ?
ਹਾਂ, ਦੁਪਹਿਰੇ ਖਾ ਕੇ ਆਏ।
ਹਾਂ ਬਾਈ, ਤੁਸੀਂ ਵੀ ਤਰਸੇਮ ਜੱਸੜ ਜੀ ਪੀਜ਼ਾ ਦੇਖਿਆ ਕਦੇ?
ਆਪਾਂ ਤਾਂ ਵੀਰੇ ਰੋਜ਼ ਹੀ ਖਾਈਦਾ।
ਰੋਜ਼ ਖਾਈਦਾ? ਇਹੋ ਜਿਹਾ ਤੁਹਾਡੇ ਘਰੇ ਕੀ ਸੈਫਰ ਕਿਹੜਾ ਵਾ?
ਉਹ ਰੱਖਿਆ ਆਪਣਾ।
ਕੌਣ ਬਾਈ ਜੀ?
ਬੰਦਾ।
ਕਿਹੜਾ?
ਤੈਂ ਦੇਖਣਾ ਨਹੀਂ ਉਹ।
ਕਿਹੜਾ ਬੰਦਾ? ਅੱਛਾ, ਮੈਂ ਕਿਹਾ ਜੂਪਾ ਰੱਖਿਆ ਤੁਹਾਡੇ ਪਿੰਡ ਵਾਲਾ ਉਹ।
ਭਾਈ ਆਹੋ।
ਹੈਂ? ਜੂਪਾ ਹੀ ਆ।
ਬਾਈ ਆ ਲੌਂਗ ਕੋਟ ਆ।
ਬਾਈ ਬਾਹਰੋਂ ਆਇਆ ਵੀਰਾ ਮੇਰਾ ਵੱਡਾ ਭਾਈ ਆ, ਬਾਹਰੋਂ ਆਇਆ ਜੀ ਇਹ।
ਆ ਕਿੱਥੋਂ ਲਿਆਂਦਾ ਜੀ ਕੋਟ?
ਉਹ ਅੰਬੈਸੀ ਵਾਲਿਆਂ ਨੇ ਮੂੰਹ ਦੇਖ ਕੇ ਮੋੜਤਾ, ਅੰਬੈਸੀ ਵਾਲਿਆਂ ਨੇ ਮੂੰਹ ਦੇਖ ਕੇ ਮੋੜਤਾ। ਕਹਿੰਦੇ ਐਡਾ ਮੂੰਹ ਆ, ਕਹਿੰਦੇ ਗੱਲ ਤਾਂ ਸੁਣ।
ਸਰਦਾਰ ਜੀ। ਸਰਦਾਰ ਜੀ।
ਕਹਿੰਦਾ ਐਡਾ ਮੂੰਹ ਆ, ਕਹਿੰਦਾ ਕੈਨੇਡਾ 'ਚ ਕਿੱਥੇ ਰੱਖੀਏ?
ਮੂੰਹ ਦਿਖਾਓ, ਮੂੰਹ ਦਿਖਾਓ ਬਾਈ ਦਾ ਮੂੰਹ ਦਿਖਾਓ।
ਸਰਦਾਰ ਜੀ, ਸਰਦਾਰ ਜੀ ਸੰਗਦੇ ਨੇ।
ਸ਼ਰਮੀਲੇ।
ਤੇ ਬਾਕੀ ਸਾਡੇ ਆ ਵੀਰ ਜੀ।
ਗੱਗਾ ਜੀ।
ਇਹਨਾਂ ਨੂੰ IT
ਆ ਪਤੰਗ ਵੇਚਦਾ ਜੀ।
ਇਹਨਾਂ ਨੂੰ IT
ਨਾਂ ਨਹੀਂ ਲੈਣਾ ਉਹਦਾ, ਰਹਿਣ ਦੇ।
ਇਹਨਾਂ ਨੂੰ ITI ਵਾਲਿਆਂ ਨੇ ਮਸਾਂ ਰੱਖਿਆ, ਉਹ ਵੀ ਤਾਂ।
ਧੰਨਵਾਦ ਉਹਨਾਂ ਦਾ ਜੀ ਬਹੁਤ ਬਹੁਤ।
ਜਿਹੜੇ ਉੱਥੇ ਜਿਹੜੇ ਪੱਖੇ ਨੇ ਵੀ ਆਪ ਹੀ ਲੋਡ ਕਰਦੇ ਆ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਕੀ ਕਈਆਂ
ਚਲਾਉਣ ਵਾਲੀਆਂ ਨੇ।
ਅਸੀਂ ਹੁਣ ਪਹੁੰਚ ਗਏ ਹਾਂ ਫੂਡ ਕਿੰਗ ਮਲੌਦ। ਸਾਡੇ ਪੀਜ਼ਾ ਬਹੁਤ ਵਧੀਆ ਹੁੰਦਾ ਜੀ ਸਾਡੇ ਬਾਈ ਦਾ ਇਹਦਾ।
ਦਿਖਾਓ view ਮਾੜਾ ਜਿਹਾ, view ਦਿਖਾਓ।
ਪ੍ਰਮੋਸ਼ਨ ਕਰਦੇ, ਪ੍ਰਮੋਸ਼ਨ।
ਵਧੀਆ, ਬਹੁਤ ਵਧੀਆ ਤੇ ਡਿਲੀਸ਼ੀਅਸ ਪੀਜ਼ਾ ਬਣਾਉਂਦੇ ਨੇ। ਬਹੁਤ ਹੀ ਜ਼ਬਰਦਸਤ ਪੀਜ਼ੇ ਹੁੰਦੇ ਨੇ ਇਹਨਾਂ ਦੇ। ਇੱਕ ਇਹਨਾਂ ਦਾ ਪੀਜ਼ਾ AK47, ਇੱਕ ਇਹਨਾਂ ਮੈਨੂ 'ਚ ਪੀਜ਼ਾ ਹੈਗਾ ਗੜਗੰਜ।
ਇੱਕ ਹੈਗਾ 32 ਬੋਰ, 32 ਬੋਰ।
ਸਿਰਾ ਹੀ ਮਤਲਬ ਇੱਕ ਹਾਂ, 32 ਬੋਰ ਪੀਜ਼ਾ ਵੀ ਇਹਨਾਂ ਉਹ ਨਾ ਖਾਇਓ, ਸਵੇਰ ਨੂੰ 32 ਬੋਰ ਚੱਲਦੀ ਆ।
ਉਹ ਨਾ ਖਾਇਓ।
ਤੇ ਆ ਸਾਡਾ ਵੀਰ ਤਰਸੇਮ ਜੱਸੜ, ਇਹ ਕਹਿੰਦੇ ਵੀ ਹੁਣ ਆਉਣ ਵਾਲੀ ਐਲਬਮ ਵਿੱਚ ਜੱਸੜ 'ਚ ਇਹ ਵੀਰ ਜੀ ਇੱਕ ਵੀਡੀਓ 'ਚ ਰਹਿ ਗਏ। ਇਹਨਾਂ ਹੱਥ 'ਚ ਟੇਚੀ ਆ, ਗਲਵਜ਼ ਪਾਏ ਉਹਨੇ, ਐ ਕਰਦੇ ਆ ਮੂਹਰੇ ਐ। ਬਾਕੀ ਸਾਡਾ ਆਹ ਗੱਗਾ ਵੀਰ ਬੈਠਾ। ਹਾਂਜੀ ਭਾਜੀ, ਗੱਲਬਾਤ ਸੁਣਾਓ। ਚੌੜਾ ਹੀ ਨਹੀਂ ਹੋਣਾ, ਗੱਲ ਕੋਈ ਸੁਣਾਉਣੀ ਆ। ਨਹੀਂ, ਚੌੜਾ ਨਹੀਂ ਹੋਣਾ, ਗੱਲ ਸੁਣਾਉਣੀ ਆ ਕੋਈ।
ਮਾਈਂਡ 'ਚ ਗੱਲ।
ਨਹੀਂ, ਹੁਣ ਤੁਸੀਂ ਕਿਸ਼ਤਾਂ ਕਰੋਗੇ ਪੀਜ਼ਿਆਂ ਦੀਆਂ?
ਕਿਸ਼ਤਾਂ ਵੀ ਕਰ ਲਾਂਗੇ।
ਕਿਸ਼ਤਾਂ ਕਰੋਗੇ ਤਾਂ ਬਈ?
ਨਾ ਨਾ, ਆਪਣਾ ਹੀ ਆ, ਆਪਣਾ ਹੀ ਆ।
ਕੀ ਕੌਣ? ਉਹ ਤਾਂ ਕਹਿੰਦਾ ਹੀ ਆਪਣਾ ਹੀ ਆ।
ਕਿੰਗ ਦਾ ਆਪਣਾ ਹੀ ਆ।
ਆਪਣਾ ਹੀ ਆ।
ਨਹੀਂ, ਤੁਸੀਂ 6 ਪੀਜ਼ੇ ਕਰਾਏ ਨੇ, ਕਿਸ਼ਤਾਂ ਹੀ ਹੋਣਗੀਆਂ।
ਹਾਂ, ਨਹੀਂ ਤਾਂ ਮੂੰਹ ਚੱਕ ਕੇ ਆਏ ਕਮੇਟੀ ਚੱਕੀ ਜੀ ਬੀਬੀ। ਨਹੀਂ।
ਇਹ ਤਾਂ ਹੈਗਾ, ਹੈਗਾ, ਹੈਗਾ।
ਅੱਛਾ, ਠੀਕ ਆ।
ਨਹੀਂ, ਕਰ ਦਾਂਗੇ।
ਉਹ ਨਹੀਂ ਨਹੀਂ, ਕੱਲ ਕਹਿੰਦਾ ਨਹੀਂ ਵੀ ਗੱਟੂ ਚੋਰੀ ਕਰਕੇ ਵੇਚਣਾ ਦੁਕਾਨ ਤੋਂ ਚੀਨੀ ਦਾ।
ਮੈਨੂੰ ਲੱਗਦਾ ਨੇ ਭੜਕਾ।
ਹਾਂ, ਭੜਕਾ ਤਾਂ ਲੱਗਦਾ ਹੈ।
ਤੇ ਤਾਂ ਹੀ ਦੁਕਾਨ ਤੇ ਬਹਿਣਾ ਵੀ
ਪੈਸਾ ਪਤਾ ਕਿੰਨਾ ਕਮੇਟੀ ਜਾ ਕੇ ਸ਼ਿਮਲੇ ਸਾਰਿਆਂ ਨੂੰ ਲੈ ਕੇ ਜਾਣਾ।
ਅਸੀਂ ਵਾਹ ਜੀ ਵਾਹ। ਸਾਡਾ ਵੀਰ ਆਉਣ ਵਾਲੇ ਵਲੌਗ ਤੁਹਾਨੂੰ ਦੇਖੂਗਾ ਜੀ, ਆਉਣ ਵਾਲੇ ਵਲੌਗ ਸਾਡਾ ਵੀਰ ਤੁਹਾਨੂੰ ਸ਼ਿਮਲੇ ਲੈ ਕੇ ਜਾਊਗਾ। ਅੱਜ ਸ਼ਿਮਲੇ ਤੱਕ ਗਾਹਾਂ ਵੀ ਜਾ ਸਕਦੇ ਆ।
ਲੇਹ ਲਦਾਖ।
ਬਾਕੀ ਆਉਂਦੀ ਕਮੇਟੀ ਵੀ ਇਹ ਥੋੜੇ ਘੱਟ ਤੇ ਫਿਰ ਚੱਕ ਲੈਣਗੇ ਜੀ, ਫਿਰ ਲੇਹ ਲਦਾਖ ਨੂੰ ਹੋ ਜਾਣਗੇ ਸਿੱਧਾ।
ਫਿਰ ਨਹੀਂ ਮੁੜਦੇ ਮਹੀਨਾ ਮਹੀਨਾ।
ਖਾਣਾ ਪੀਣਾ ਬਾਈ ਦਾ ਖਰਚਾ, ਰਹਿਣਾ ਸਹਿਣਾ ਬਾਈ ਦਾ ਖਰਚਾ ਤੇ ਟਰੈਵਲਿੰਗ ਦਾ ਵੀ ਖਰਚਾ ਬਾਈ ਦਾ। ਤੇ ਬਾਅਦ ਹੀ ਹੋਰ ਹੁਣ ਪੀਜੇ ਆਉਂਦੇ, ਤੁਹਾਨੂੰ ਦਿਖਾਉਣੇ ਆ ਵੀ ਕੌਣ ਕਿਵੇਂ ਡਿੱਗਦਾ ਵਾ ਪੀਜਿਆਂ ਤੇ।
ਹੁਣ ਅਸੀਂ ਪਹੁੰਚ ਗਏ ਮਲੌਦ, ਪੀਜ਼ਾ ਖਾਣ ਆਏ ਸੀਗੇ ਹਲੇ।
ਮਲੌਦ ਸ਼ਹਿਰ ਨਾਲ ਤੁਹਾਨੂੰ ਰੂਬਰੂ ਕਰਾ ਰਹੇ ਆ, ਦੇਖੋ ਮਲੌਦ ਦੀਆਂ ਰੌਣਕਾਂ।
ਉਹ ਯਾਦ ਉਹਦਾ ਸਮਾਨ।
ਉਹ ਇਹੋ ਜਿਹੀ ਗੱਲਾਂ ਨਾ ਕਰੋ ਜੇ ਕੱਲ ਲੁੱਟੀ ਗਈ।
ਕੌਣ ਬੋਲੇ ਉਹਨਾਂ ਦਾ?
ਨਹੀਂ, ਇੱਧਰ ਤੁਰੀ ਜਾਂਦਾ, ਚੋਮੂ ਨੂੰ ਜਾਣਾ ਹੈ।
ਨਹੀਂ, ਆਪਾਂ ਲੁੱਟਣੀ ਆ ਬੈਂਕ।
ਉਹ ਪੀਜੇ ਵਾਲਾ ਕਹਿੰਦਾ ਪਨੀਰ ਮੁੱਕ ਗਿਆ, ਪਨੀਰ ਲਿਆ ਦੋ, ਉੱਥੇ ਪਾਉਣਾ ਵੀ ਆ ਪੀਜੇ ਤੇ।
ਆਪਾਂ ਲੁੱਟਣੀ ਆ ਜੀ ਬੈਂਕ, ਪਤਾ ਚੜਨਾ।
ਹੁਣ ਬਾਈ ਮੈਨੂੰ ਤਾਂ ਐ ਲੱਗੀ ਜਾਂਦਾ ਵਾ ਵੀ ਜਿਵੇਂ ਵੀ ਜਿਹੜੇ ਹਿਸਾਬ ਦੀ ਠੰਡ ਆ ਵੀ ਸ਼ਿਮਲੇ ਤੁਰੀ ਜਾਂਦੇ ਆ, ਵੀ ਐ ਨਾ ਵੀ ਕੋਟ ਪਾਏ ਹੋਏ ਆ, ਮੈਂ ਮਾਲ ਰੋਡ ਤੇ ਤੁਰੇ ਜਾਂਦੇ ਹੁੰਦੇ ਆ। ਆਹ ਦੇਖੋ ਮਾਲ ਰੋਡ ਰੁੜਿਆ ਆਉਂਦਾ।
ਇੱਧਰ ਦੇਖੋ।
ਆ ਮਿਹਨਤ ਆ ਹੁੰਦੇ ਸੀ ਮਿਹਨਤ, ਉਹ ਨਾਲ ਬੀੜੀ ਵੀ ਪੀਂਦਾ।
ਓਹੋ, ਉਹ ਜ਼ੋਰ ਲਾਉਂਦਾ, ਧੂੰਆਂ ਵੀ ਕਿਤੇ ਪਾਸੇ ਨਿਕਲਣਾ ਚਾਹੀਦਾ। ਇੰਜਣ ਆ, ਪੀਟਰ ਇੰਜਣ ਆ। ਆਹ ਦੇਖੋ ਬੈਂਕ ਜੀ।
Bank of India.
ਇਹ ਪਰ ਨਹੀਂ, ਬੈਂਕ ਖੁੱਲੀ ਹੁੰਦੀ ਹੈ ਬੇਟਾ।
ਪੜ ਜਾਓ।
ਹੈ ਬਾਈ ਜੀ, ਆਹ ਦੇਖੋ, ਇਹੋ ਜਿਹੀਆਂ ਲਾਈਟਾਂ ਰਾਤ ਨੂੰ ਅਕਸਰ ਡਰਾਉਂਦੀਆਂ ਰਹਿੰਦੀਆਂ ਨੇਗੀਆਂ।
ਕੱਲੇ ਕਹਿ ਰਹੇ ਬੱਚੇ ਨੂੰ।
ਹੁਣ ਐ ਲੱਗਦਾ ਵੀ ਮੂਹਰੇ ਭੂਤ ਭੂਤ ਪੱਗ ਬੰਨੀ ਜਾਂਦੀ ਹੁੰਦੀ ਆਪਣੇ ਓਏ ਮੂਹਰੇ। ਤੂੰ ਨਾ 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 ਨਾ।
ਇੱਧਰ ਜਾਣ ਦੀ ਤਿਆਰੀ ਆ ਜੀ, ਇਕੱਲੇ ਹੀ।
ਨਾ, ਗਿੱਲਾਂ ਗਿੱਲਾਂ ਤੋਂ ਕਹਾਂ ਗਿਆ ਤੂੰ ਵੀ ਤੈਨੂੰ ਦਿੱਲੀ ਦਾ ਪਤਾ ਹੋਊਗਾ।
ਆਲੂ ਲੈਣ ਦੀ ਆਲੂ ਵੀ ਲੈ ਸਕਦੇ ਆ।
ਆਲੂ ਲੈਣ ਦੀ ਦੁਕਾਨ ਤੋਂ ਤਿੰਨ ਜਾਣੇ ਆਉਂਦੇ ਹਨੇ ਡੈਡੀ।
ਇੱਧਰ ਲੜਾਈ ਦਾ ਮਾਹੌਲ ਆ, ਇੱਧਰ ਲੜਾਈ ਦਾ ਮਾਹੌਲ ਆ।
ਇੱਧਰ ਕਹਿੰਦੇ ਫੁੱਲ ਲੜਾਈ ਦਾ ਮਾਹੌਲ ਆ ਜੀ। ਇੱਧਰ ਇੱਕ ਗਰੁੱਪ ਖੜਾ, ਇੱਕ ਉੱਧਰਲੀ ਸਾਈਡ ਖੜਾ ਵਾ। ਲੜਾਈ, ਲੜਾਈ ਸੇਬ, ਲੜਾਈ ਸੇਬ ਟਮਾਟਰ ਤੇ ਲੜਾਈ ਗੱਲ ਤਾਂ ਸੁਣ ਲਓ, ਲੜਾਈ ਲੜਾਈ। ਇੱਧਰ ਕਹਿੰਦੇ ਕੇਲੇ ਉੱਧਰੋਂ ਮਾਰਨਗੇ, ਇੱਧਰੋਂ ਪਲਮਰ ਮਾਰਨਗੇ, ਇੱਧਰੋਂ ਗੱਚਕ ਮਾਰਨਗੇ, ਇੱਧਰੋਂ ਚੱਲ ਕੁਛ ਵੀ ਹੁੰਦਾ, ਖਿੱਲਾ ਪਟਾਕਾ।
ਨਹੀਂ ਪਰਮਲ ਹੁੰਦਾ।
ਲੈ।
ਘਬਰਾਉਣਾ ਨਹੀਂ।
ਦੋ ਗੇੜਾ ਲਿਆਈ ਚੱਲ, ਲਿਆਈ ਚੱਲ।
ਮੇਰੀ ਗੱਲ ਤਾਂ ਸੁਣ।
ਉਹ ਬੱਸ।
ਚੱਕਰ ਪਾ ਦੇਣੇ।
ਬਸ।
ਉਹੀ ਤਾਂ ਕਹਿਣਾ, ਉਹਨੂੰ ਚੱਕਰ ਪਾ ਤਾ। ਉਹਨੂੰ ਇਕੱਠੇ ਬਣਾਉਣੇ ਸੀਗੇ ਉਹਨੇ।
ਉਹ ਯਾਰ।
ਇਕੱਠੇ ਸਨੈਪ ਪਾਉਣੀ ਸੀ।
ਪਏ ਰਹਿਣ ਦੇ, ਆਪਾਂ ਫੇਰ ਗੇੜਾ ਕੱਢੇ ਤੇ ਆਹ ਨਾਲ ਦੀ ਦੁਕਾਨ ਲਿਆ। ਲਓ ਜੀ, ਦੋ ਹੋਰ ਆਏ।
ਜਾਂ ਕਰੋ।
ਚੱਲ ਬੈਂਚ ਜੋੜ ਲਾ ਤੂੰ।
ਹੋ ਗਿਆ ਸੈਟਅਪ, ਹੋ ਗਿਆ ਸੈਟਅਪ।
ਚੱਕ ਮਾੜਾ।
ਥੱਲੇ ਰੱਖ ਦੇ, ਬਾਅਦ 'ਚ ਖਾ ਲਾਂਗੇ।
ਹੁਣ ਆਪਾਂ ਨੂੰ ਗਰਮੀਆਂ 'ਚ ਕੱਦੂ ਮਿਲੂ।
ਲੱਗ ਗਿਆ ਸੈਟਅਪ ਯਾਰ। ਚੱਕ ਕਰਤਾ ਹੀ ਕੰਮ।
ਹਾਂ, ਇੰਨੀ ਬਸ।
ਲੈ ਉਹ
ਓ ਯਾਰ ਚੱਕ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਲ ਦੇਖੋ ਕਿਹਦਾ।
ਹਲੇ ਦੋ ਰਹਿੰਦੇ ਨੇ ਹੋਰ।
ਬਾਲ ਆ ਗਿਆ ਯਾਰ।
ਉਹ ਦੋ ਹਜੇ ਬਾਅਦ ਚੋਂ ਕਰਦੀ ਹੁਣ।
ਉਹ ਸ਼ਾਇਦ ਪੈਕ ਹੀ ਕਰਾ ਲਈਏ।
ਸ਼ਾਇਦ ਉਹ ਦੋ ਰਹਿ ਛੇ ਸੀ ਵੀ ਇਹ। ਹਾਂ।
ਆਪਦੇ ਆਪਦੇ ਸਾਂਭ ਲਓ।
ਹੋ ਗਿਆ ਆ ਸਾਰੇ ਕੋਕ ਕੋਕ ਮੰਗੀ ਜਾਂਦੇ ਸੀਗੇ ਜੀ। ਉਹ ਬਾਈ ਵਿਚਾਰਾ ਕੰਮ ਕਰਦਾ ਸੀ, ਉਹਨੇ ਅੱਕ ਕੇ ਬੋਤਲ ਹੀ ਦੇ ਦਿੱਤੀ, ਯਾਰ ਪੀ ਲਓ ਜਿੰਨਾ ਪੀਣਾ, ਮਸਾਂ ਤਾਂ ਆਇਓ ਕਹਿੰਦਾ।
ਇਹਨਾਂ ਨੇ ਤਾਂ ਹਟਣਾ ਨਹੀਂ, ਇਹਨਾਂ ਨੂੰ ਤਾਂ ਚਾਹੇ ਦੋ ਬੋਤਲਾਂ ਧਰ ਦੋ। ਹੜੰਬਾ ਫੁੱਲ ਚੱਲ ਰਿਹਾ, ਦੇਖੋ।
ਸੱਬਲ ਗੈਂਗ ਵਾਲੇ, ਇਹਦਾ ਕੋਈ ਸੱਬਲ ਗੈਂਗ।
ਦੇਖੋ, ਸਾਤਰਾ ਲੱਗਦਾ।
ਆ ਲਾਈਟ ਬਦਲ ਦੇ ਬਾਈ ਜੀ।
ਆ ਲਾਈਟ ਬਦਲ ਦੇ, ਖੜਾ ਖੜੇ ਹੱਥ ਲਾ ਦਿੰਦਾ ਆ ਲਾਈਟ ਨੂੰ ਤਾਂ।
ਮਾਰਦੇ ਹੋ।
ਦੇਖੋ ਜੀ, ਹੜੰਬਾ ਫੁੱਲ ਚੱਲ ਰਿਹਾ।
ਮਾਰੇ ਜੇਲ੍ਹ ਚ ਨੇ ਯਾਰ।
ਖਲਾਰੇ ਪਾਏ ਪਏ ਨੇ।
ਜੇ ਮਾਰੇ ਹੁੰਦੇ ਉਦੋਂ ਤੋਂ ਪਹਿਲਾਂ ਤਾਂ।
ਆ ਪੀਜ਼ਾ ਖਾ ਲਿਆ ਵੱਧ ਜੀ, ਹੁਣ ਗਰਮੀ ਗਰਮੀ ਹੋ ਗਿਆ। ਕੋਟ ਪਿਆ ਬਾਈ ਦਾ ਉਹਦੇ। ਹੈ ਤਾਂ ਮੂੰਹ ਹੈ ਬਾਈ, ਕਿਹੋ ਜਿਹਾ ਲੱਗਿਆ ਪੀਜ਼ਾ ਤੁਹਾਨੂੰ ਉਰੇ ਆ ਕੇ?
ਬਹੁਤ ਵਧੀਆ।
ਹੈਂ, ਆ ਤੁਹਾਨੂੰ ਨਹੀਂ ਆਹ ਇੱਥੇ ਆਹ ਦੇਖੋ ਜੀ, ਆਹ ਖੀਰਾ ਵਾ। ਕਹਿੰਦਾ ਆਹ ਖੀਰਾ ਵਾ, ਕਹਿੰਦਾ ਬਾਈ ਨੇ ਪੇਠਾ ਪਾਤਾ ਹੈ। ਇਹੋ ਜਿਹੀ ਕੋਈ ਗੱਲ ਤਾਂ ਹੈ ਨਹੀਂ ਬਾਈ ਕਹਿੰਦਾ ਬਹੁਤ। ਹਾਂਜੀ ਬਾਈ ਜੀ, ਕਿਵੇਂ ਲੱਗਿਆ ਤੁਹਾਨੂੰ ਪੀਜ਼ਾ? ਹੈਂ, ਹੱਥ ਖੜਾ ਕਰਨ ਤਾਂ ਕਿਹਾ ਨਹੀਂ, ਪੀਜ਼ਾ ਦੱਸੋ।
ਹਾਂ, ਇਹਦਾ ਮਤਲਬ ਸਮਝਦਾ ਨਹੀਂ।
ਇਹਦਾ ਮਤਲਬ ਤਾਂ ਐ ਹੁੰਦਾ ਵਾ ਵੀ ਹਾਂਜੀ, ਆਹ ਦੇਖੋ ਜੀ, ਬਾਈ ਨੇ ਨਾ ਦੁਬਾਰਾ ਦੁਬਾਰਾ ਕੋਕ ਮੰਗੀ ਜਾਂਦੇ ਸੀ ਅਸੀਂ।
ਕੋਕ ਬਾਰੇ ਦੱਸੀ ਮਾੜੇ ਜਿਹਾ ਬੋਤਲ।
ਬਾਈ ਨੇ ਆ ਬੋਤਲ ਹੀ ਫੜਾਤੀ, ਕਹਿੰਦਾ ਯਾਰ ਲੈ ਲਓ ਵੀ, ਕਿਉਂ ਤੰਗ ਕਰਿਆ, ਮੈਂ ਹੋਰ ਪੀਜ਼ੇ ਬਣਾਉਣਾ। ਹਾਂ, ਹਾਂਜੀ ਬਾਈ ਜੀ, ਕਿਵੇਂ ਲੱਗਿਆ ਤੈਨੂੰ?
ਬਹੁਤ ਵਧੀਆ ਜੀ।
ਉਹਦਾ ਨਾਂ ਲੈ ਕੇ ਆਉਂਗੇ।
ਇੱਕ ਬਾਈਟ ਕਰਕੇ ਦਿਖਾਓ ਪੀਜ਼ੇ ਦੀ ਫਿਰ। ਨਾ ਨਾ, ਬਾਈਟ ਦੰਦੀ ਵੱਢੋ, ਐਂ ਕਹਿ ਰਿਹਾ ਮੈਂ।
ਨਹੀਂ, ਬਾਤ ਤਾਂ
ਨਹੀਂ, ਕੱਢ ਕੇ ਵੱਢ ਕੇ ਦਿਖਾਓ, ਦੰਦੀ ਵੱਢ ਦੂੰ। ਆਹ ਦੇਖੋ, ਐ ਦੰਦੀ ਵੱਢੀ ਜਾਂਦੀ ਐ।
ਸਵਾਦ ਨਾ ਖਾਓ।
ਆਹ ਦੇਖੋ ਜੀ, ਪੀਜ਼ਾ ਬਾਹਰ ਨੂੰ ਆਉਂਦਾ। ਇਹਦੀ ਬੀਬੀ ਕਹਿੰਦੀ ਕਮੇਟੀ ਚੱਕ ਲਈ ਪੁੱਤ, ਤਾਂ ਪੀਜ਼ੇ ਖਾਣ ਆ ਗਏ ਜੀ। ਬਾਕੀ 60 ਕਿਲੋ ਕਣਕ ਘਰੇ ਆਈ ਸੀ, ਆਉਂਦੇ ਹੋਏ ਚੱਕੀ ਜਾਂਦੇ ਹੈ। ਪੈਨਸ਼ਨ ਨੂੰ ਬੀਬੀ ਕੈਪਟਨ ਰਿਟਾਇਰ ਹੋਈ ਆ। ਦੱਸੀ।
ਇਹ ਘਰੋਂ ਕੱਢ ਦੇਣਾ।
ਹੈ ਤਾਂ ਮੂੰਹ
ਅੱਛਾ।
ਨਹੀਂ, ਕਹਿੰਦੇ ਬੀਬੀ ਨੇ ਉੱਥੇ ਨਾ 71 ਦੀ ਜੰਗ ਲੜੀ ਹੋਈ ਆ। ਕਹਿੰਦੇ ਬੰਦੂਕ ਚੋਂ ਗੋਲੀਆਂ ਮੁੱਕ ਗਈਆਂ, ਚੁੰਨੀ ਨਾਲ ਰੋੜਾ ਬੰਨ੍ਹ ਕੇ ਘੁਮਾਈ ਗਈ। ਹੁਣ ਚੜੂ ਵਲੌਗ। ਕਹਿੰਦੇ ਨਾ ਨਾ, ਚੁੰਨੀ ਦਾ ਲੜ ਖੁੱਲ ਗਿਆ, ਫਿਰ ਉਹਨੂੰ ਸੌਲ ਮਿਲ ਗਿਆ। ਸੌਲ 'ਚ ਇਹਨੇ 10 ਕਿਲੋ ਦਾ ਪੱਥਰ ਘੁਮਾਇਆ ਇਹਦੀ ਬੀਬੀ ਨੇ। ਜਿਹੜਾ ਮੂਹਰੇ ਆਇਆ ਕਰੇ ਘੁੰਮ ਜਾ, ਜਵਾੜਾ ਹੋ ਜਾਵੇ ਜਿਹੜਾ ਆਵੇ ਮੂਹਰੇ।
ਨਾਲੀ ਤੇ ਰੋੜੇ ਰੱਖੇ।
ਯਾਰ, ਇਸੇ ਗੱਲ ਕਰਕੇ ਲਾਇਸੈਂਸ ਨਹੀਂ ਬਣਿਆ ਵੀ ਬੰਦੂਕ ਹੋਵੇ ਤਾਂ ਗੋਲੀ ਮਾਰ ਦੂੰ, ਰੋੜਾ ਮਾਰਦੀ ਆ ਜਿੱਥੇ ਵੀ ਕੋਈ ਦੀ ਜਾਂਦਾ ਵਾ। ਹੈਂ ਬਾਈ?
ਮੈਂ ਵੀ ਕਿੱਥੇ।
ਹਾਂਜੀ ਹਾਂਜੀ, ਜਸ਼ਨ ਬਾਈ ਜੀ, ਕਿਵੇਂ ਦਾ ਲੱਗਿਆ ਪੀਜ਼ਾ ਤੁਹਾਨੂੰ?
ਬਹੁਤ ਵਧੀਆ ਵੀਰੇ।
ਵਧੀਆ ਬਣਾਇਆ ਬਾਈ ਨੇ ਪੀਜ਼ਾ।
ਪੂਰਾ ਪੂਰਾ।
ਬਿਮਾਰ ਹੋ ਜੀ, ਬਿਮਾਰ ਹੋ ਜੀ ਉਹ।
ਨਹੀਂ, ਬਿਮਾਰ ਹੋ?
ਰੁੱਸੇ।
ਨਾ ਨਾ।
ਨਹੀਂ, ਇਹਨਾਂ ਲੈਟਰੀਆਂ ਜ਼ੋਰ ਪਿਆ, ਘੁੱਟੀ ਬੈਠੇ ਨੇ। ਹੈਂ?
ਨਾ ਨਾ, ਪਤਾ ਪੂਰੀ ਵਧੀਆ ਬਾਈ।
ਇਹਨੂੰ ਜ਼ੋਰ ਪੈ ਗਿਆ ਜੀ, ਇਹਨੇ ਆਵਦੀ ਭੂੜੋ ਘੁੱਟ ਲਈ। ਆਪਣੇ ਆਹ ਨਹੀਂ ਜੀ, ਆਪਣੇ ਨਹੀਂ ਬਾਈ ਨਹੀਂ ਲੈਂਦਾ ਮੈਂ।
ਬਹੁਤ ਵਧੀਆ।
ਫੂਡ ਕਿੰਗ ਮਲੌਦ ਬਹੁਤ ਵਧੀਆ ਪੀਜ਼ਾ ਬਣਾਉਂਦਾ। ਆਹ ਦੇਖੋ, ਬਰਗਰ ਵੀ ਦਾਗਿਸਤਾਨ ਤੋਂ ਆਏ ਹੋਏ ਨੇ ਮੇਰੇ ਵੀਰੇ। ਬਹੁਤ ਵਧੀਆ ਜੀ, ਬਹੁਤ ਵਧੀਆ ਵੇ। ਫਰੈਂਚਾਈਜ਼ੀ ਲੈਣੀ ਕਿਸੇ ਨੇ, ਉਹ ਵੀ ਲੈ ਸਕਦਾ ਜੀ।
ਅਸੀਂ ਨਹੀਂ ਲੈਣੇ।
ਹੈਂ? ਨਹੀਂ, ਤੁਸੀਂ ਦੁਕਾਨ ਹੀ ਸਾਂਭ ਲਓ, ਉਹਦਾ ਹੋਈ ਬਹੁਤ ਆ। ਕਿਹੜਾ ਕਿਹੜਾ ਤੁਸੀਂ ਬੀਬੀ ਕਾਰਨਰ ਬਣਾਉਣਾ ਉਹਨੂੰ। ਹੋਰ ਕੋਈ ਬਾਕੀ ਗੱਲਬਾਤ ਸੁਣਾਓ ਕੋਈ।
ਖੜੇ ਖੜੇ ਨੇ ਪੱਖਾ ਲਾ ਲੈਣਾ ਨੇ ਹੁਣ ਦੇਖੀ।
ਹਾਂ ਜੀ, ਉਹ ਦੇਖੋ, ਆਹ ਦੇਖੋ।
ਲੱਗ ਗਿਆ ਹੱਥ ਹੀ ਲਾਉਣ।
ਹਾਂ, ਬਾਕੀ ਇਹਦੀ ਨਾਨੀ ਜੀ ਅੱਧਾ ਕਿਲੋ ਘਿਓ ਪੀ ਜਾਂਦੀ ਆ, ਉਹਦੇ ਚਿਰਾਗ ਚੱਲਦਾ ਧੁੰਨੀ 'ਚ। ਹੈਂ, ਬੀਬੀ ਯੂਟਿਊਬ ਤੇ ਨਹੀਂ ਚਲਾਉਂਦੀ, ਬਹੂ ਨੂੰ ਕੀ ਪਤਾ ਕੀ ਬੋਲੇ ਆਪਾਂ। ਆਹ ਦੇਖੋ ਸਟਾਈਲ ਦੇਖੋ।
ਇਹਨੇ ਕਹਿ ਦੇਣਾ ਵੀ ਚੱਲਦਾ ਵਾ।
ਇੱਕ ਵੀ ਦਾ ਇੱਕ ਵੀ ਦਾ ਵੱਜ ਗਿਆ।
ਰੋਟੀ ਖਾ ਕੇ ਆਏ ਹੈਗੇ।
ਰੋਟੀ ਗਰੀਬ ਬੜ ਜਾਇਆ।
ਉਹ ਬੱਸ ਕਰੋ।
ਮੰਮੀ ਡੈਡੀ ਬਾਹਰੋਂ ਆਏ ਸੀਗੇ, ਅਸੀਂ ਉੱਥੇ ਚੱਲੀਏ, ਜਾਂਦੇ ਲੰਘਿਆ ਡੈਡੀ ਦਾ।
ਉਹ ਲਪੇਟੋ ਜਲਦੀ।
ਲਓ ਜੀ, ਹੁਣ ਹੋ ਗਈ ਸਮਾਪਤੀ।
ਆਪਣੇ ਦਰਾਂ ਮੂਹਰੇ ਲਾ ਲਓ ਬਾਹਰ।
ਸਾਰਿਆਂ ਨੇ ਖਾ ਲਿਆ ਪੀਜ਼ਾ, ਹੁਣ ਚੱਲੇ ਘਰ ਨੂੰ।
ਢਿੱਡ ਬਾਹਰ ਨੂੰ ਸਾਰਿਆਂ ਦੇ ਆ ਗਏ।
ਬਸ।
ਸਵੇਰੇ ਪੜਾਕੇ ਹੀ ਪੈਣਗੇ ਹੁਣ। ਇੱਕ ਆਹ ਖੜਾ ਔਖਾ ਜਿਹਾ ਖੜਾ, ਜ਼ੋਰ ਪਿਆ ਲੱਗਦਾ।
ਸੱਚੀ ਗੱਲ ਆ। ਹੈਲੋ।
ਗੱਡੀ 'ਚ ਨਹੀਂ ਬੈਠਣ ਦੇਣਾ ਯਾਰ, ਗੱਲਾਂ ਨੇ ਕੋਈ, ਗੱਲਾਂ ਨੇ ਕੋਈ ਯਾਰ।
ਕਰੀਏ।
ਗੱਡੀ 'ਚ ਨਹੀਂ ਬੈਠਣ ਦੇਣਾ।
ਦੇਖੋ ਜੀ, ਪੈਸੇ ਪਿੱਛੇ ਲੜ ਪਿਆ ਹਾਲ ਹੈ।
ਥੋੜਾ ਨੈਟ ਨਹੀਂ ਚੱਲਿਆ।
ਲੈ।
ਗੱਡੀ 'ਚ ਨਹੀਂ ਬੈਠਣ ਦੇਣਾ ਸੀ ਕਹਿੰਦਾ।
ਲੈ, ਹੁਣ ਇਹ ਗੱਲਾਂ ਥੋੜੀ ਹੁੰਦੀਆਂ ਹੁੰਦੀਆਂ ਨੇ ਜੀ।
ਪੈਸੇ ਹੋ ਗਏ, ਚਲੋ ਚੱਲੀਏ।
ਚਲੋ ਚੱਲੀਏ।
ਆ ਫੜੀ ਹੁਣ ਹੱਥ ਹੋਇਆ।
ਉਹ ਹਾਂ ਤਾਂ ਉਹ ਵੀਡੀਓ ਬਣਾਉਣ ਆ ਗਿਆ।
ਮੋਚਾ ਕੁੰਡੀਆਂ ਲਾਉਣੀਆਂ।
ਓਏ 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 ਧਾਮੀ, ਫੂਡਲੈਂਡ ਦੇ ਬਾਹਰ ਦੋ ਪੀਜ਼ੇ ਰੱਖਤੇ ਜੀ, ਜਿਹਦੇ ਕਰਮਾਂ ਚ ਨੇ ਚੱਕ ਕੇ ਲੈ ਜਾਓ।
ਉਹੀ ਕਹਿੰਦੇ ਰੱਖ ਦੇ, ਰੱਖ ਦੇ, ਆ ਟੇਬਲ ਤੇ ਰੱਖ ਦੇ, ਆ ਟੇਬਲ ਤੇ ਰੱਖ ਦੇ। ਆ ਬੰਦਾ ਹੀ ਉਰੇ ਪੀਜ਼ਾ ਰੱਖਦਾ, ਜਿਹਨੂੰ ਮਿਲ ਗਏ ਉਹਦੇ ਵਾਧੂ ਹੀ ਨੇ ਸਾਡੇ ਕੋਲ।
ਆਹ ਗੱਡੀ ਤੇ ਜੀ
ਓਏ ਕਾਹ ਉਹ ਅਗਲਾ ਉਹ ਕਰਦਾ ਹੈਗਾ, ਟੂਣਾ ਕਰਦਾ ਇੱਥੇ ਤਾਂ।
ਬਣਾਦਾ ਜੀ।
ਆਹ ਲਓ ਜੀ, ਰੱਖਤਾ ਜੀ ਇਹਨੇ ਪੀਜ਼ੇ।
ਆਹ ਦੋ ਪੀਜ਼ੇ ਰੱਖਤੇ ਜੀ, ਆਹ ਦੇਖ ਲਓ, ਦੋ ਪੀਜ਼ੇ ਰੱਖਤੇ, ਜਿਹਦੇ ਕਰਮਾਂ ਚ ਨੇ ਚੱਕ ਕੇ ਲੈ ਜਾਓ।
ਕੋਕ ਰੱਖਤਾ।
ਨਾਲ ਕੋਕ ਵੀ ਰੱਖਤਾ।
ਨੈਪਕਿਨ ਵੀ ਅੰਦਰ ਹੀ ਨੇ ਇਹਦੇ।
ਨੈਪਕਿਨ ਸਾਰਾ
ਨੈਪਕਿਨ ਵਿੱਚ ਨੇ। ਚਲੋ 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 ਚਲੋ।
ਚਲੋ ਬਸ ਠੀਕ ਹੈ ਜੀ, ਆਹ ਗੱਡੀ ਆ ਗਈ, ਅਸੀਂ ਬਹਿ ਗਏ ਆ।
ਉਹ ਪਏ ਰਹਿਣੇ।
ਆਏ ਓਏ, ਆਹ ਤਾਂ ਸਿਰਾ ਹੀ ਬਣ ਗਈ।
ਰੋਕ ਲਾ ਇਹਨਾਂ ਨੂੰ।
ਆ ਜਾਂਦੇ ਤਾਂ ਇਹਨਾਂ ਨੂੰ ਭੈਣ ਚੋ ਬਿਠਾਏ ਨੇ। ਚੰਗਾ ਚੰਗਾ।
ਆਏ ਓਏ।
ਜਸਨੇ ਨੂੰ ਬਿਠਾ ਦੋ।
ਅੱਛਾ, ਹੈਗਾ ਇਹ।
ਹਾਂਜੀ, ਲਾਓ ਜੀ ਮਾੜੇ ਜਿਹੇ ਗਾਣੇ ਫਿਰ ਮਾੜੇ ਜਿਹੇ।
ਆਹ ਮੋਟਰ ਕਿਹਦਾ ਵਾ?
ਛੱਟਾ ਮਾਰ ਮਾਰ ਕੇ।
ਚਲੋ ਜੀ, ਹੁਣ ਅਸੀਂ ਚੱਲੇ ਘਰੇ।
ਹਾਂਜੀ, ਘਰੇ ਚੱਲੇ ਹੁਣ।
ਵਲੌਗ ਦਾ ਕਰਦੇ ਆਂ ਅੰਤ।
ਹੁਣ ਮੋਟਰਸਾਈਕਲ ਰਾਹ 'ਚ ਕਿਹਨੇ ਖੜਾਤਾ?
ਆ ਮੋਟਰ ਐ ਮੈਨੂੰ ਲੱਗਦਾ ਬੰਦ। ਚਲੋ ਜੀ, ਇੱਥੇ ਵਲੌਗ ਦਾ ਕਰਦੇ ਆਂ ਐਂਡ। ਬਾਕੀ ਆ ਕੁਝ ਕਹੋਗੇ ਸਰ ਜੀ?
ਬਸ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਜੀ। ਨਵੇਂ ਨਵੇਂ ਜੀ ਉੱਠੇ ਆ ਜੀ, ਕੁਛ ਤੁਹਾਨੂੰ ਵੱਖਰਾ ਹੀ ਕਰਕੇ ਦਿਖਾਵਾਂਗੇ ਵਲੌਗ ਦੀ ਦੁਨੀਆ 'ਚ। ਅਸੀਂ ਜੋ ਕਿ ਇੰਪਰੂਵਮੈਂਟ ਆ ਵਲੌਗਿੰਗ ਵਿੱਚ, ਉਹ ਕਰਨ ਲਈ ਅਸੀਂ ਮੈਦਾਨ 'ਚ ਉਤਰੇ ਆ। ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਨਵੇਂ ਵਲੌਗ ਨਾਲ।
ਹਾਂਜੀ ਹਾਂਜੀ, ਆਪਾਂ ਪੂਰਾ ਲਾਈਕ ਕਰੋ ਮੁੰਡੇ ਨੂੰ, ਸਪੋਰਟ ਕਰੋ ਮੁੰਡੇ ਨੂੰ।
ਮੁੰਡੇ ਨੂੰ ਨਹੀਂ ਲਾਈਕ ਕਰਨਾ ਜੀ, ਵਲੌਗਰ ਨੂੰ ਲਾਈਕ ਕਰੋ।
ਵਲੌਗਰ ਨੂੰ ਲਾਈਕ ਕਰੋ, ਬਹੁਤ ਸੋਹਣਾ ਮੁੰਡਾ ਆਪਣਾ।
ਤੇਰੀ ਉਹ
ਭਰਾ ਆਪਣਾ, ਚੱਕ ਕੇ ਰੱਖੋ ਕੰਮ, ਠੀਕ ਆ? ਆਪਾਂ ਆਉਣ ਵਾਲੇ ਦਿਨਾਂ ਧੱਕ ਪਾ ਕੇ ਰੱਖਣੀ ਆ ਪੂਰੀ। ਕਿਉਂ ਵੀ ਬਈ?
ਠੀਕ ਹੈ ਜੀ, ਠੀਕ ਹੈ। ਚਲੋ ਜੀ।
ਕਰਦੇ ਐਂਡ, ਕੱਲ੍ਹ ਨੂੰ ਮਿਲਾਂਗੇ ਆਪਾਂ।